ਇਹ ਜਿਹੜੀ ਸਮਾਧ ਦੇਖ ਰਹੇ ਹੋ, ਇਹ ਹੈ dogar ਦੀ। ਪਾਕਿਸਤਾਨ ਚੋਂ dogar ਦਾ ਖਾਨਦਾਨ ਲੱਭ ਗਿਆ। ਬੰਦਿਆਂ ਨੇ ਇੱਥੇ ਆ ਕੇ ਕੰਮ ਸ਼ੁਰੂ ਕਰਾਇਆ। ਬੰਦੇ ਕਹਿੰਦੇ ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਪਰ ਸਾਡੇ ਵੱਡ ਵਡੇਰੇ ਦੀ ਜਿਹੜੀ ਕਬਰ ਹੈ, ਵਧੀਆ ਬਣਨੀ ਚਾਹੀਦੀ ਹੈ। ਬਾਈ ਹਰਿਆਊ ਖੜੇ ਆ, ਹਰਿਆਊ ਡਸਕੇ ਦੇ ਨਾਮ ਤੋਂ ਮਸ਼ਹੂਰ ਹੈ। ਇਹ ਵੈਸੇ ਆਪਾਂ ਕਬਰ ਕਹਿ ਸਕਦੇ ਹਾਂ, ਮੁਸਲਿਮ ਭਾਈਚਾਰੇ ਦੇ ਵਿੱਚ ਕਬਰਾਂ ਹੁੰਦੀਆਂ ਨੇ। ਇਹ ਹੈਗੀ ਆ dogar ਦੀ। ਬਹੁਤ ਤਕੜਾ ਕਿਰਦਾਰ ਹੋਇਆ, ਆਪਣੇ ਇਤਿਹਾਸ ਨਾਲ ਜੁੜਿਆ ਹੋਇਆ। ਜਾਣਦੇ ਹੋ ਤੁਸੀਂ jeona maurh ਤੇ dogar ਦਾ ਕਿੱਸਾ ਹੈ ਨਾ। ਤੇ ਇਹ ਪਹਿਲਾਂ ਤਾਂ ਸਿਰਫ ਇੰਨੀ ਸੀ, ਇਹ ਉਰੇ ਆਉਂਦੇ ਜਾਂਦੇ ਲੋਕਾਂ ਨੂੰ ਵੀ ਪਤਾ ਨਹੀਂ ਲੱਗਦਾ ਸੀ ਕਿ dogar ਦੀ, ਕਿਉਂਕਿ ਪੁੱਛਣ ਵਾਲੇ ਬਹੁਤ ਨੇ, ਦੂਰੋਂ ਦੂਰੋਂ ਆਉਂਦੇ ਨੇ ਬੰਦੇ ਕਿ ਬਾਈ dogar ਦੀ ਸਮਾਧ ਕਿੱਥੇ ਬਣੀ ਹੋਈ ਆ। ਕੋਈ ਨਾਮੋ ਨਿਸ਼ਾਨ ਜਾਂ ਮਿਲਦਾ ਨਹੀਂ ਸੀ, ਸਿਰਫ ਆਹੀ ਸੀ ਇਸ ਤਰ੍ਹਾਂ। ਪਰ ਹੁਣ ਉਰੇ ਬਾਈ ਇਹ ਕਿਹਦੇ ਉਪਰਾਲੇ ਨਾਲ ਬਣ ਰਹੀ ਹੈ dogar ਦੀ ਸਮਾਧ ਆ ਜਿਹੜੀ?
ਇਹ ਜੀ ਅਮਰੀਕਾ ਤੋਂ ਆਇਆ ਬੰਦਾ ਕੋਈ, ਇਹਨਾਂ ਦਾ ਕੋਈ ਖਾਨਦਾਨ ਚੋਂ ਹੈ।
ਹਾਂ।
ਤੇ ਉਹ ਬਣਵਾ ਰਿਹਾ, ਉਹ ਪਰਸੋਂ ਆ ਕੇ ਗਏ ਨੇ ਉਰੇ।
ਕਿਹਦੇ ਖਾਨਦਾਨ ਚੋਂ? dogar ਦੇ ਖਾਨਦਾਨ ਚੋਂ?
dogar ਦੇ ਖਾਨਦਾਨ ਚੋਂ।
ਅੱਛਾ, ਤੇ ਉਹ ਬਣਾ ਰਹੇ ਨੇ?
ਹਾਂ ਜੀ।
ਉਹ ਉਰੇ ਰਹਿੰਦੇ ਕਿੱਥੇ ਨੇ ਬਾਈ ਉਹ ਬੰਦੇ, ਉਹ ਕਿਹੜੇ ਉਹ ਨੇ?
ਉਹ ਰਹਿੰਦੇ ਤਾਂ ਜੀ ਹੁਣ ਤਾਂ ਪਹਿਲਾਂ ਪਾਕਿਸਤਾਨ ਸੀ।
ਹਾਂ।
ਤੇ ਹੁਣ ਉਹ ਬੰਦਾ ਅਮਰੀਕਾ ਰਹਿੰਦਾ।
ਅੱਛਾ, ਕਿਆ ਬਾਤ ਆ। ਉਹਨੇ ਉੱਥੋਂ ਮਤਲਬ ਦੇਖਿਆ ਵੀ ਇੰਡੀਆ ਆਇਆ, ਉਹ ਇੰਡੀਆ ਆ ਕੇ ਲੱਭਿਆ ਹੋਊਗਾ ਉਰੇ ਉਹਨੇ।
ਹਾਂ ਜੀ, ਹਾਂ, ਆਏ ਸੀ ਉਰੇ।
ਅੱਛਾ, ਅਮਰੀਕਾ ਤੋਂ ਬੰਦਾ ਆਇਆ।
ਹਾਂਜੀ।
ਉਹਨੇ ਉਰੇ ਪਤਾ ਕਰਿਆ ਵੀ ਸਾਡੇ ਕੋਈ ਵੱਡ ਵਡੇਰਾ ਸੀ ਉਰੇ dogar, ਕਹਿਣ ਦਾ ਮਤਲਬ ਹੈ ਨਾ।
ਹਾਂਜੀ।
ਤੇ ਐ ਨਹੀਂ ਪਤਾ ਵੀ ਕੀ ਲੱਗਦਾ ਉਹਦਾ dogar ਦਾ ਉਹ ਬੰਦਾ ਕਿਹੜਾ ਬਣਵਾ ਰਿਹਾ?
ਨਹੀਂ, ਐ ਨਹੀਂ ਪਤਾ ਜੀ, ਵੈਸੇ ਇਹਨਾਂ ਦੇ ਪਿਛੋਕੜ ਚੋਂ ਕੋਈ।
ਪਿਛੋਕੜ ਚੋਂ ਆ ਕੋਈ, ਹੈ ਨਾ?
ਹਾਂ।
ਤੇ ਉਹਨਾਂ ਨੇ ਖਰਚਾ ਇਹ ਹੋ ਰਿਹਾ ਇਹਦੇ ਉੱਪਰ ਸਾਰਾ, ਉਹ ਆਪ ਕਰ ਰਿਹਾ ਬੰਦਾ?
ਹਾਂ ਜੀ, ਆਪ ਕਰ ਰਿਹਾ ਉਹ। ਉਹ ਮੈਨੂੰ ਦੇ ਗਿਆ 35,000 ਰੁਪਈਆ।
ਅੱਛਾ, 35,000 ਤੁਹਾਨੂੰ ਦੇ ਗਿਆ ਉਹ।
ਹਾਂ।
ਤੁਸੀਂ ਮਿਸਤਰੀ ਹੋ?
ਮਿਸਤਰੀ ਹਾਂ।
ਤੇ ਉਰੇ ਫਿਰ ਤੁਸੀਂ ਇੱਟਾਂ ਉੱਟਾਂ ਮਤਲਬ ਆਪ ਸਾਰਾ ਸਿਸਟਮ ਕਰਿਆ ਇਹ?
ਸਾਰਾ ਇੱਟਾਂ ਵੱਟਾਂ, ਸੀਮੈਂਟ, ਸਰੀਆ।
ਹਾਂ।
ਸਾਰਾ ਮੈਂ ਆਪ ਲਿਆਂਦਾ ਜਾ ਕੇ।
ਕਿਆ ਬਾਤ ਹੈ ਯਾਰ, ਬਹੁਤ ਵਧੀਆ ਗੱਲ ਕਰੀ। ਉਰੇ ਇੱਕ
ਮੈਂ ਵੀ ਖਾਨ ਆਂ, ਮੁਸਲਮਾਨਾਂ ਦਾ ਮੁੰਡਾ।
ਅੱਛਾ, ਵੈਰੀ ਗੁੱਡ ਬਾਈ, ਬਹੁਤ ਵਧੀਆ ਯਾਰ। ਅੱਛਾ, ਤੇ ਤੁਹਾਨੂੰ ਕਿਹਨੇ ਮਿਲਾਇਆ ਅਮਰੀਕਾ ਵਾਲੇ ਬੰਦੇ ਨਾਲ?
ਤੇ ਉਰੇ ਆਏ ਸੀ ਉਹ।
ਹਾਂ।
ਉਹ ਮੈਨੂੰ ਫੋਨ ਕਰਤਾ ਸੀ ਮੁੰਡੇ ਨੇ।
ਹਾਂ।
ਆਪਣਾ ਕਰਮਜੀਤ ਹਰਿਆਊ ਆ ਜਿਹੜਾ।
ਹਾਂ।
ਲੇਖਕ।
ਹਾਂ।
ਉਹਨੇ ਮੈਨੂੰ ਫੋਨ ਕਰਤਾ ਸੀ।
ਹਾਂ, ਕੀ ਕਹਿੰਦਾ?
ਹਾਂ, ਉਹ ਕਹਿੰਦੇ ਵੀ ਉਰੇ ਆਓ। ਉਰੇ ਆ ਕੇ ਉਹਨਾਂ ਨੇ ਪਹਿਲਾਂ ਮਿਸਤਰੀ ਪੁੱਛਿਆ ਸੀ ਹੋਰ।
ਹਾਂ।
ਉਹਨਾਂ ਨੇ ਕੋਈ ਗੱਲਬਾਤ ਨਹੀਂ ਕਰੀ।
ਹਾਂ।
ਉਹ ਕਹਿੰਦੇ ਜੀ ਹੋਰ ਬੰਦਾ ਨਹੀਂ ਕੋਈ ਬਣਾਉਂਦਾ, ਆਪਣਾ ਮੁਸਲਮਾਨ ਭਾਈ ਬਣਾਊਗਾ ਇਹਨੂੰ ਕੋਈ।
ਅੱਛਾ।
ਹਾਂ, ਤੇ ਉਹਨਾਂ ਨੇ ਫਿਰ ਮੇਰਾ ਨੰਬਰ ਦਿੱਤਾ, ਮੇਰੇ ਨਾਲ ਗੱਲ ਕਰੀ।
ਠੀਕ ਹੈ ਬਾਈ।
ਮੈਨੂੰ ਬੁਲਾਇਆ ਉਰੇ।
ਕੋਈ ਪਿੰਡ ਵਾਲਿਆਂ ਨੂੰ ਕੋਈ ਸਹਿਯੋਗ ਜਾਂ ਕੋਈ ਇਤਰਾਜ਼ ਤਾਂ ਨਹੀਂ ਹੈ ਕਿਸੇ ਨੂੰ ਵੀ?
ਨਾ, ਕੋਈ ਇਤਰਾਜ਼ ਨਹੀਂ, ਪਿੰਡ ਵਾਲੇ ਤਾਂ ਬਹੁਤ ਜ਼ਿਆਦਾ ਖੁਸ਼ ਨੇ।
ਖੁਸ਼ ਨੇ ਪਿੰਡ ਵਾਲੇ?
ਬਹੁਤ ਜ਼ਿਆਦਾ ਖੁਸ਼।
ਕਿਉਂਕਿ ਉਰੇ ਦਿੱਕਤ ਇੱਕ ਸੀ, ਕਿਉਂਕਿ ਆਪਾਂ ਅਗਰ ਗੱਲ ਕਰੀਏ ਆਪਣੇ ਵਿਰਸੇ ਦੇ ਨਾਲ, ਹੈ ਨਾ, ਜੁੜਿਆ ਹੋਇਆ dogar ਤੇ jeona maurh ਦਾ ਕਿੱਸਾ ਬਾਈ ਬਹੁਤ ਮਸ਼ਹੂਰ ਹੋਇਆ ਹੈ ਨਾ। ਤੇ ਪਰ ਉਰੇ ਕਦੋਂ ਅਗਲਾ ਦੇਖਣ ਆਉਂਦਾ ਸੀ, ਉਰੇ ਹੈ ਕੁਛ ਨਹੀਂ ਸੀ, ਸਿਰਫ ਆਹੀ ਇੰਨੀ ਕੁ ਜਗ੍ਹਾ ਦਿਖਦੀ ਸੀ। ਹੁਣ ਤਾਂ ਵੀ ਘਾਹ ਘੂ ਹੋ ਗਿਆ ਸੀ, ਦੇਖਣੋਂ ਹਟ ਗਈ ਸੀ।
ਇਹ ਤਾਂ ਜੀ ਬਹੁਤ ਘੱਟ ਦਿੰਦੀ ਸੀ, ਇਹ ਤਾਂ ਪਤਾ ਹੀ ਨਹੀਂ ਲੱਗਦਾ ਸੀ। ਤਾਂ ਕੱਲ੍ਹ ਅਸੀਂ ਆ ਕੇ ਉਹਦੇ 3 ਤਰੀਕ ਨੂੰ ਇਹ ਸਾਰੀ ਰਿਪੇਅਰ ਕਰੀ ਇਹਦੀ।
ਹਾਂ।
ਆਹ ਬੂਈਆਂ ਬਾਈਆਂ ਪੱਟ ਕੇ ਸਾਰੀ ਸਾਫ਼ ਸਫਾਈਆਂ ਕਰਕੇ।
ਹਾਂ।
ਤੇ ਹੁਣ ਬਹੁਤ ਲੋਕ ਖੜ ਕੇ ਜਾਂਦੇ ਨੇ ਉਰੇ ਸਾਡੇ ਲਵੇ।
ਅੱਛਾ ਬਾਈ।
ਹਾਂ।
ਬਾਈ, ਉਹ ਆਪਾਂ ਡਸਕੇ ਦਾ ਕਹਿੰਦੇ ਕਿ ਡਸਕੇ ਦਾ ਸੀ, ਇਹ ਚੱਕਰ ਕੀ ਆ? ਹਰਿਆਊ ਚ ਸਮਾਧ ਬਣਾ ਰਹੇ ਹੋ ਤੁਸੀਂ, ਉਹ ਕਹਿੰਦੇ ਨੇ ਡਸਕੇ ਦਾ ਸੀ, ਮਾੜਾ ਦੱਸਿਓ ਕੀ ਸੀ ਗੱਲਬਾਤ?
ਬਾਈ, ਹੋ ਸਕਦਾ ਉਹਨਾਂ ਦੇ ਸ਼ਾਇਦ ਨਾਨਕੇ ਹੋਣ ਉੱਥੇ ਡਸਕੇ।
ਡਸਕੇ?
ਹਾਂ ਜੀ।
ਉਹ ਹੈ ਹਰਿਆਊ ਦਾ ਸੀ?
ਹਾਂ, ਹਰਿਆਊ ਦਾ ਸੀ।
ਕਿਹੜੀ ਇਹਦੀ ਹਵੇਲੀ ਸੀ, ਉਹ ਉਰੀ ਆ?
ਹਾਂ ਜੀ, ਹੈਗੀ ਉਰੇ।
ਨਾਲੇ ਕਹਿੰਦੇ ਢਾਹ ਤੀ ਹਵੇਲੀ।
ਉਹ ਹਵੇਲੀ ਤਾਂ ਢਾਹ ਤੀ, ਬਸ ਇੱਕ ਦੋ ਕੰਧਾਂ ਹੈਗੀਆਂ ਨੇ ਵਿੱਚ ਦੀ ਪੁਰਾਣੀਆਂ ਨਿਸ਼ਾਨੀਆਂ, ਜਿਵੇਂ ਅਲਮਾਰੀ ਅਲਮੂਰੀ, ਉਹ ਸਭ ਕੁਝ ਉੱਥੇ ਪਿਆ, ਸਮਾਧ ਬਣਾਈ ਹੋਈ ਆ, ਉਹ ਘਰ ਵਾਲੇ ਸੇਵਾ ਕਰਦੇ ਨੇ ਉੱਥੇ।
ਸੇਵਾ ਕਰਦੇ ਨੇ।
ਹਾਂ।
ਬਾਈ, ਡੋਗਰ ਦਾ ਕਿਰਦਾਰ ਕਿਹੋ ਜਿਹਾ ਸੀ? ਕਹਿੰਦੇ ਯਾਰ ਬਹੁਤ ਅਣਖੀ ਬਹੁਤ ਸੀ ਬੰਦਾ ਡੋਗਰ ਵੀ।
ਹਾਂ ਜੀ, ਡੋਗਰ ਅਣਖੀ ਤਾਂ ਬਹੁਤ ਸੀ ਬੰਦਾ ਉਹ।
ਕਹਿੰਦੇ ਵੀ ਜਾਣੀ ਕਿ ਜਿਉਣੇ ਮੌੜ ਦੇ ਜਦੋਂ ਲਲਕਾਰ ਸੁਨੇਹਾ ਲਾਇਆ ਜਿਉਣੇ ਮੌੜ ਨੂੰ, ਉਹਦੇ ਨਾਲ ਕੋਈ ਤੁਰਿਆ ਨਹੀਂ, ਮੁਲਾਜ਼ਮ ਹੀ ਨਹੀਂ ਤੁਰੇ, ਇਕੱਲਾ ਗਿਆ ਉਹ ਬਾਹਰ ਪਿੰਡ ਦੀ ਜੂਹ ਤੇ ਬਾਹਰ, ਹੈ ਨਾ?
ਹਾਂਜੀ।
ਕਿਹੜੀ ਲੜਾਈ ਹੋਈ ਸੀ ਉਹ ਬਾਈ, ਉਹ ਪਤਾ ਕੁਛ ਉਰੇ ਇਸ ਏਰੀਏ 'ਚ ਹੋਈ ਸੀ ਜਾਂ ਕਿਤੇ ਹੋਈ ਸੀ ਉਹ ਕਿਹੜੀ ਲੜਾਈ ਐਂਡ 'ਚ ਮਰਿਆ ਕਿੱਥੇ ਡੋਗਰ?
ਡੋਗਰ ਜੀ ਇਹ ਨਹੀਂ ਪਤਾ ਜੀ ਕਿੱਥੇ ਮਰਿਆ।
ਤੇ ਉਰੇ ਸਮਾਧ ਬਣਾਉਣ ਦਾ ਅਗਰ ਗੱਲ ਕਰੀਏ, ਉਰੇ ਸਮਾਧ ਬਣਾਉਣ ਦਾ ਖਾਸ ਕਾਰਨ ਕੀ ਹੈ? ਇਸ ਜਗ੍ਹਾ ਦੇ ਉੱਪਰ ਕਿਹੜੀ ਇਹ ਆਪਾਂ ਬਣਾ ਰਹੇ ਹਾਂ, ਇਸ ਜਗ੍ਹਾ ਤੇ ਕਿਉਂ ਬਣਾਈ ਸਮਾਧ?
ਇਹ ਜੀ ਉਰੇ ਫਿਰ ਸਾਡੇ ਮੁਸਲਮਾਨਾਂ ਦੀ ਜਿਹੜੀ ਇਹ ਕਬਰਸਤਾਨ ਆ ਗਈ ਸਾਡੇ।
ਕਬਰਸਤਾਨ ਨੇ, ਕਬਰਾਂ ਨੇ ਉਰੇ ਮੁਸਲਮਾਨਾਂ ਦੇ।
ਹਾਂ, ਇਹ ਸਾਰੇ 20-22 ਕਿੱਲੇ ਇਹ।
ਅੱਛਾ ਬਾਈ।
ਆਪਣੇ ਕਬਰਾਂ ਦੇ ਨੇ ਆ ਗਏ।
ਅੱਛਾ ਬਾਈ।
ਹਾਂ ਜੀ।
ਤਾਂ ਇਹ ਤਾਂ ਹੁਣ ਚੱਲ ਇੱਕ ਆਪਾਂ ਹੋਰ ਅਗਰ ਗੱਲ ਕਰੀਏ, ਧੰਨਵਾਦ ਉਸ ਅਮਰੀਕਾ ਵਾਲੇ ਬਾਈ ਦਾ, ਕਿਹੜੇ ਨੇ ਬੰਦੇ ਨੇ ਉਪਰਾਲਾ ਕਰਿਆ ਯਾਰ। ਬਾਈ ਦੇਖ ਲਓ, ਬਾਹਰ ਆ ਕੋਈ ਡੋਗਰ ਦੇ ਖਾਨਦਾਨ ਚੋਂ ਆ ਬੰਦਾ, ਤੇ ਉਹਨੇ ਬਾਈ ਨੇ ਉਰੇ ਖਰਚਾ ਲਾ ਕੇ ਮਿਸਤਰੀ ਸਾਹਿਬ ਨੂੰ 35,000 ਰੁਪਇਆ ਦੇ ਗਿਆ। ਇਹ ਬਾਈ ਆਪਣੇ ਤਰੀਕੇ ਦੇ ਨਾਲ, ਕਿਉਂਕਿ ਮੁਸਲਿਮ ਭਾਈਚਾਰੇ ਦਾ ਬਾਈ ਇਹ ਮਿਸਤਰੀ ਵੀ ਕਿਹੜਾ ਹੈਗਾ, ਤੇ ਹੋ ਸਕਦਾ ਇਹ ਬਾਈ ਕੋਈ, ਮਿਸਤਰੀ ਸਾਹਿਬ ਆਪਾਂ ਗੱਲ ਕਰੀਏ, ਕਦੋਂ ਇਹ ਬਣਾਉਂਦੇ ਆ, ਕੋਈ ਚੀਜ਼ਾਂ ਦਾ ਧਿਆਨ ਵੀ ਰੱਖਣਾ ਪੈਂਦਾ ਤੁਹਾਡੇ ਆਪਦੇ, ਕਿਹੜਾ ਹੁੰਦਾ ਮੁਸਲਿਮ ਭਾਈਚਾਰੇ ਦੇ ਵਿੱਚ, ਕਿਵੇਂ ਸਮਾਧ ਬਣਾ ਰਹੇ ਆ?
ਹਾਂ ਜੀ, ਹਾਂ, ਇਹ ਰੱਖਣਾ ਪੈਂਦਾ ਜੀ।
ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਹੁੰਦਾ ਜੇ ਦੱਸ ਸਕੋ?
ਧਿਆਨ ਤਾਂ ਜੀ ਆਪਣਾ ਬਸ ਇਹਦਾ ਰੁੱਖ ਦੇ ਹਿਸਾਬ ਦੇਖਣਾ ਪੈਂਦਾ ਜੀ।
ਹਾਂ।
ਹਾਂਜੀ।
ਹਾਂ।
ਇਹ ਆਪਣਾ ਕੰਪਾਸ ਦੇ ਹਿਸਾਬ ਨਾਲ ਇਹ ਨਿਉਂ ਪੱਟ ਕੇ ਹੀ ਫੇਰ ਬਣਾਈ ਆ।
ਅੱਛਾ।
ਹਾਂ ਜੀ, ਇਹਦਾ ਰੁੱਖ ਹੈ ਜੀ ਜਿਹੜਾ, ਜਿਵੇਂ ਆਪਣਾ ਮਸੀਤ ਦਾ ਮੂੰਹ ਹੁੰਦਾ ਜੀ, ਉਹਦਾ ਰੁੱਖ ਹੁੰਦਾ ਹੈ, ਨਮਾਜ਼ ਪੜ੍ਹਦੇ ਆ, ਉਸ ਹਿਸਾਬ ਨਾਲ ਇਹਦਾ ਰੁੱਖ ਰੱਖ ਕੇ ਫੇਰ ਬਣਾਈ ਆ ਜੀ।
ਹਾਂ। ਹਾਂ। ਅੱਛਾ ਫੇਰ ਬਣਾਈ ਆ ਇਹ।
ਕੰਪਾਸ ਕੱਢ ਕੇ ਮੋਬਾਈਲ ਦੇ ਵਿੱਚੋਂ।
ਅੱਛਾ ਬਾਈ।
ਉਹਦੇ ਨਾਲ ਨਿਸ਼ਾਨੀ ਲਾ ਕੇ ਫੇਰ ਬਣਾਈ ਆ।
ਬਾਈ ਯਾਰ ਸੱਚੀ ਮਿਸਤਰੀ ਸਾਹਿਬ, ਨਾਮ ਕੀ ਆ ਤੁਹਾਡਾ?
ਨਛੱਤਰ ਖਾਨ ਹੈ ਜੀ।
ਬਾਈ ਬਣ ਕੇ ਜੇ 35,000 ਤੋਂ ਵੱਧ ਲੱਗਿਆ ਹੋਰ ਵੀ ਲਾ ਦੀਂ, ਪਰ ਸਿਰਾ ਲਾ ਦੀਂ, ਦੂਰੋਂ ਦੂਰੋਂ ਦੇਖਣ ਆਉਣਗੇ ਤੇਰੀ ਕਾਰੀਗਰੀ।
ਹਾਂ ਜੀ, ਉਹਨਾਂ ਦੀ ਛੋਟ ਹੈ ਜੀ, ਆਪਾਂ ਨੂੰ ਖੁੱਲ੍ਹਾ ਚੈਲੰਜ ਹੈ ਉਹਨਾਂ ਦਾ।
ਅੱਛਾ।
ਉਹ ਵੀ ਕਹਿੰਦੇ ਜੇ ਇੰਨਾ ਤੁਹਾਡੀ ਲੇਬਰ ਦਾ ਖਰਚਾ ਆਉਂਦਾ ਜਾਂ ਹੋਰ ਸਮਾਨ ਦਾ, ਵੀ ਸਾਨੂੰ ਦੱਸੋ, ਅਸੀਂ ਆਪੇ ਪੈਸੇ ਦੇਵਾਂਗੇ।
ਹਾਂ। ਆਪੇ ਪੈਸੇ ਦੇਵਾਂਗੇ। ਧੰਨਵਾਦ ਅਮਰੀਕਾ ਵਾਲੇ ਬਾਈ ਦਾ ਵੀ, ਮੈਂ ਗੱਲਬਾਤ ਵੀ ਕਰਨ ਦੀ ਬਾਈ ਨਾਲ ਕੋਸ਼ਿਸ਼ ਕਰੂੰਗਾ ਅਗਰ ਮੇਰੀ ਗੱਲਬਾਤ ਹੁੰਦੀ ਆ ਤਾਂ। ਬਹੁਤ ਵਧੀਆ ਗੱਲ ਆ ਬਾਈ ਦੀ। ਤੇ ਇੱਕ ਮੈਨੂੰ ਐਂ ਦੱਸ ਦੇ ਮਿਸਤਰੀ ਸਾਹਿਬ ਜਾਂਦੇ ਜਾਂਦੇ, ਇਹ ਕਿਹੜੀ ਕਬਰ ਆ ਵਿੱਚ ਡੋਗਰ ਦੀ ਇਹ, ਤੇ ਇਹਦੇ ਉੱਪਰ ਵੀ ਇਹ ਚਿਣਾਈ ਕਿਵੇਂ ਕਰੋਗੇ ਇਹਦੇ ਉੱਪਰ, ਮਤਲਬ ਕੀ ਲਾਉਂਗੇ?
ਇਹਦੇ ਉੱਪਰ ਜੀ ਅਸੀਂ ਅਸਲ ਤਾਂ ਜਿਹੜੀ ਪੁਰਾਣੀ ਇੱਟ ਪਈ ਆ ਮਸੂਰੀ।
ਕਿਹੜੀ ਆ?
ਇਹ ਮਸੂਰੀ ਇੱਟ।
ਹਾਂ।
ਇਹ ਯਾਦਦਾਸ਼ਤ ਇਹੀ ਰੱਖਾਂਗੇ ਇਹਦੀ ਪੁਰਾਣੀ ਮਸੂਰੀ ਦੀ।
ਅੱਛਾ ਬਾਈ।
ਹਾਂ, ਵੀ ਨਵੇਂ ਉਹ ਚ ਨਹੀਂ ਕਰਦੇ।
ਹਾਂ।
ਕਿਉਂ ਫਿਰ ਇਹਦੀ ਪੁਰਾਣੀ ਉਹ ਜਿਹੜੀ ਸਾਰੀ ਉਹ ਖਤਮ ਹੋ ਜੂ।
ਖਤਮ ਹੋ ਜੂਗੀ, ਫਿਰ ਤਾਂ ਨਵਾਂ ਜਿਹਾ ਬਣ ਜੂ, ਕਿ ਵੀ ਪੁਰਾਣਾ ਇਤਿਹਾਸ ਵੀ ਪੁਰਾਣਾ ਝਲਕਣਾ ਚਾਹੀਦਾ ਆਪਣਾ।
ਹਾਂ ਜੀ, ਬਸ ਇਹਦੇ ਵਿੱਚ ਸਾਡੀ ਸਲਾਹ ਵੀ ਸਾਈਡਾਂ ਤੇ ਫਰਸ਼ ਲਾ ਕੇ, ਇਹਦੇ ਕਬਰ ਦੇ ਉੱਪਰ ਸਾਰੀ ਮਸੂਰੀ ਇੱਟ ਪੁਰਾਣੀ ਲਾ ਕੇ।
ਹਾਂ। ਅੱਛਾ ਬਾਈ।
ਤੇ ਆ ਵੀ ਇਹਦੀ ਯਾਦਦਾਸ਼ਤ ਜਿਹੜੀ ਪੁਰਾਣੀ ਉਹੀ ਬਣਾ।
ਕਿਵੇਂ ਕਈ ਥਾਵੇਂ ਉੱਪਰ ਦੇਖਦੇ ਆਂ ਆਪਾਂ ਸੰਗਮਰਮਰ ਜਿਹੀ ਲੱਗੀ ਹੁੰਦੀ ਆ, ਉਹ ਨਹੀਂ ਲਾ ਸਕਦੇ?
ਜੀ ਨਾ।
ਅੱਛਾ।
ਫਿਰ ਤਾਂ ਜੀ ਖਤਮ ਹੋ ਜੂਗਾ ਨਾ ਸਾਰੀ।
ਖਤਮ ਹੋ ਜੂ ਗੱਲਬਾਤ। ਤੇ ਇਹ ਕਿੰਨੀ ਉੱਚੀ ਲੈ ਕੇ ਜਾਓਗੇ, ਕਿਹੜੀਆਂ ਕੰਧਾਂ ਨੇ, ਗੇਟ ਕਿੱਥੇ ਹੋਊਗਾ ਇਹਦਾ?
ਗੇਟ ਆਪਣਾ ਉਹ ਆ ਗਿਆ ਜੀ ਸਿਰਹਾਣੇ ਵਾਲੇ ਪਾਸੇ।
ਅੱਛਾ।
ਹਾਂਜੀ।
ਉਹ ਵੀ ਕੰਪਾਸ ਦੇ ਹਿਸਾਬ ਨਾਲ ਤੁਸੀਂ ਦੇਖ ਕੇ ਆਪਣਾ ਵੀ ਕਿਵੇਂ ਕਿੱਧਰ ਕੱਢਣੀ ਆ।
ਹਾਂਜੀ।
ਅੱਛਾ, ਉੱਥੇ ਗੇਟ ਆ ਜਾਊਗਾ। ਇਹ ਸਾਰਾ ਇੱਧਰੋਂ ਬੰਦ ਹੋ ਜਾਣਾ।
ਇਹ ਸਾਰਾ ਬੰਦ ਹੋ ਜਾਣਾ ਜੀ।
ਕਿੰਨੇ ਫੁੱਟ ਤੇ ਜਾ ਕੇ ਲੈਂਟਰ ਪਾਉਂਗੇ?
ਲੈਂਟਰ ਤਾਂ ਜੀ ਹਜੇ ਕੋਈ ਲੈਂਟਰ ਦਾ ਉਹ ਨਹੀਂ ਹੈਗਾ ਇਹਦਾ।
ਅੱਛਾ।
ਹਾਂ, ਵੀ ਹਜੇ 3000 ਇੱਟ ਦੇ ਆਪਾਂ ਨੂੰ ਪੈਸੇ ਦੇ ਗਏ ਸੀ ਉਹ।
ਅੱਛਾ, ਵੀ ਲੈਂਟਰ ਤੁੱਕਰ ਦੇ ਜੇ ਆਪਾਂ ਕਹੀਏ ਪੈਸਾ ਨਹੀਂ ਕੋਈ ਇਹ ਲੈਂਟਰ ਤੁੱਕ ਦਾ ਆਇਆ?
ਹਾਂ, ਨਾ ਜੀ, ਲੈਂਟਰ ਤੱਕ ਪੈਸਾ ਨਹੀਂ ਆਇਆ। ਉਹ ਕਹਿੰਦੇ ਸੀ ਵੀ ਆਪਾਂ ਹੋ ਸਕਦਾ ਵੀ ਕਦੇ ਵੀ ਆਪਾਂ ਇਹਦਾ ਲੈਂਟਰ ਪਾਵਾਂਗੇ ਆਪਾਂ।
ਵੀ ਪਾਵਾਂਗੇ, ਠੀਕ ਆ।
ਵੀ ਇਹਦਾ ਕਮਰਾ ਇਹ 12 ਬਾਈ 15 ਦਾ ਇਹ ਕਮਰਾ ਸੀ ਬਣਾਇਆ ਹੋਇਆ।
ਹਾਂ। ਅੱਛਾ ਬਾਈ।
ਹਾਂ ਜੀ।
ਤਾਂ ਬਾਈ ਬਹੁਤ ਵੱਡੀ ਗੱਲ ਹੈ ਕਿ ਬੰਦੇ ਨਹੀਂ ਆਪਦੇ ਵੱਡ ਵਡੇਰਿਆਂ ਨੂੰ ਭੁੱਲ ਜਾਂਦੇ ਨੇ, ਪਰ ਪਾਕਿਸਤਾਨ 'ਚ ਕਿਉਂਕਿ ਆਪਾਂ ਨੂੰ ਪਤਾ ਕਿ ਜਦੋਂ ਆਪਣਾ ਵੰਡ ਵੰਡੇਰਾ ਵੰਡਿਆ ਗਿਆ ਆਪਣਾ ਸਾਰਾ ਦੋਵੇਂ ਪਾਸੇ, ਪਾਕਿਸਤਾਨ ਤੇ ਇੰਡੀਆ, ਡੋਗਰ ਵਾਲਾ ਜਿਹੜਾ ਪਰਿਵਾਰ ਸੀ ਉਹ ਚਲਿਆ ਗਿਆ ਸੀ ਪਾਕਿਸਤਾਨ। ਸਹੀ ਹੈ ਨਾ ਬਾਈ? ਮੈਂ ਉਹ ਚਲਿਆ ਗਿਆ ਸੀ ਪਾਕਿਸਤਾਨ, ਖਾਨਦਾਨ ਸੀ ਜਿਹੜਾ ਉਹਨਾਂ ਦਾ, ਹੁਣ ਗੱਲ ਵੀ ਕਰ ਰਹੇ ਸੀ ਆਉਂਦੇ ਹੋਏ। ਤੇ ਉਸ ਤੋਂ ਬਾਅਦ ਹੁਣ ਕਿਸੇ ਨੂੰ ਯਾਦ ਆਈ ਹੋਣੀ, ਕਿਉਂਕਿ jeona maurh ਫਿਲਮ ਆਈ ਆ ਜਤਿੰਦਰ ਮੋਹਰ ਹੋਰਾਂ ਨੇ, ਬਾਈ ਹੋਰਾਂ ਦਾ ਵੀ ਧੰਨਵਾਦ ਕਿ ਪੁਰਾਣੀ ਚੀਜ਼ ਚੱਕੀ ਉਹਨਾਂ ਨੇ, ਹੈ ਨਾ, ਪੁਰਾਣਾ ਆਪਣਾ ਵਿਰਸਾ ਜਿਹੜਾ ਉਹਨੂੰ ਦਿਖਾਉਣ ਦੀ ਕੋਸ਼ਿਸ਼ ਕਰੀ। jeona maurh ਫਿਲਮ ਆਈ, ਕਿਰਦਾਰ ਸੀ ਜਿਉਣੇ ਡੋਗਰ ਦਾ, ਬਹੁਤ ਤਕੜਾ ਕਿਰਦਾਰ ਨਿਭਾਇਆ। ਉਸ ਤੋਂ ਬਾਅਦ ਲੋਕਾਂ ਨੇ ਸਰਚਾਂ ਵੀ ਬਹੁਤ ਮਾਰੀਆਂ ਗੂਗਲ ਦੇ ਉੱਪਰ ਕਿ ਡੋਗਰ ਦਾ ਪਿੰਡ ਕਿਹੜਾ, ਡੋਗਰ ਦੀ ਸਮਾਧ ਕਿੱਥੇ ਆ। ਉਸੇ ਤਰ੍ਹਾਂ ਉਸ ਬੰਦੇ ਨੇ, ਕਿਹੜਾ ਖਾਨਦਾਨ ਦਾ ਉਹਨਾਂ ਦਾ ਬੰਦਾ, ਉਹਨਾਂ ਦੇ ਵੀ ਮਨ ਚ ਆਇਆ ਹੋਣਾ ਕਿ ਯਾਰ ਆਪਣੇ ਵੱਡ ਵਡੇਰੇ ਦੀ ਇੱਕ ਯਾਦਗਾਰ ਬਣਾਈ ਜਾਵੇ। ਉਹ ਫਿਰ ਉਰੇ ਆਉਂਦੇ ਨੇ ਇੰਡੀਆ ਦੇ ਵਿੱਚ, ਮਿਸਤਰੀ ਸਾਹਿਬ ਹੋਰ ਮਿਲਦੇ ਨੇ ਉਹਨਾਂ ਨੂੰ, 35,000 ਰੁਪਏ ਦੇ ਕੇ ਗਏ ਨੇ। ਅਜੇ ਕਿੰਨਾ ਕੁ ਇਹਨਾਂ ਤੋਂ ਕੰਮ ਹੋਊ, ਓਨੇ ਕੁ ਪੈਸਿਆਂ ਨਾਲ ਇਹ ਕਰ ਦੇਣਗੇ। ਬਾਅਦ ਚ ਉਹ ਕਹਿ ਕੇ ਤਾਂ ਗਏ ਨੇ, ਕਹਿੰਦੇ ਵੀ ਉਹ ਅੱਗੇ ਵੀ ਆਪਾਂ ਕਰਵਾਵਾਂਗੇ। ਬਾਕੀ ਦੇਖਦੇ ਆਂ ਬਾਈ ਕਿੱਥੇ ਕੁ ਇਹਦੀ ਕਦੋਂ ਫਾਈਨਲ ਲੁੱਕ ਆ ਜੂਗੀ ਸਾਹਮਣੇ, ਉਹ ਵੀ ਆਪਾਂ ਲੈ ਕੇ ਆਵਾਂਗੇ ਵੀਡੀਓ।
ਤਾਂ ਦੋਸਤੋ, ਤੁਸੀਂ ਨੇ ਪੂਰੀ ਗੱਲਬਾਤ ਸੁਣੀ, ਕਿਸ ਤਰ੍ਹਾਂ ਅੱਜ ਵੀ ਅਜਿਹੇ ਲੋਕ ਨੇ ਜੋ ਕਿ ਆਪਣੇ ਵੱਡ ਵਡੇਰਿਆਂ ਦੀ ਕਦਰ ਕਰਦੇ ਨੇ, ਪਰ ਕਈ ਬੰਦਿਆਂ ਨੂੰ ਤਾਂ ਆਪਣੇ ਦਾਦੇ, ਆਪਣੇ ਪੜਦਾਦੇ ਤੱਕ ਦੇ ਨਾਮ ਵੀ ਨਹੀਂ ਪਤਾ। ਤਾਂ ਦੋਸਤੋ, ਅਗਰ ਤੁਸੀਂ ਇਹ ਵੀਡੀਓ ਫੇਸਬੁੱਕ ਦੇ ਉੱਪਰ ਦੇਖ ਰਹੇ ਹੋ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਪੇਜ ਨੂੰ ਫੋਲੋ ਕਰ ਲਿਓ। ਅਗਰ YouTube ਦੇ ਉੱਪਰ ਦੇਖ ਰਹੇ ਹੋ ਤਾਂ ਅਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਲਾਈਕ ਕਰਕੇ ਸ਼ੇਅਰ ਵੀ ਕਰ ਦਿਓ। ਧੰਨਵਾਦ, ਰੱਬ ਰਾਖਾ।